ਮੰਤਰੀ ਸਾਹਿਬ, ਸਤਿ ਸ੍ਰੀ ਅਕਾਲ ਜੀ। ਆਹ ਦੇਖ ਲਓ ਤੁਹਾਡੇ ਸਮਰਥਕਾਂ ਦਾ ਕੀ ਹਾਲ ਹੋ ਗਿਆ। ਲੱਤਾਂ ਵੀ ਲੌਂਗੋਵਾਲੋਂ ਮੁੜਦੀਆਂ ਨੇਗੀਆਂ, ਸਰੀਰ ਤਾਂ ਕਪੈਣ ਦੇ ਝਾਰਨਿਆਂ ਵਾਂਗੂ ਐਂ ਕਰੀ ਜਾਂਦਾ ਹੈ। ਤੁਸੀਂ ਤਾਂ ਜਿੱਤ ਕੇ ਆਪਦਾ ਟੁੱਲ ਠੀਕ ਕਰ ਲਿਆ, ਤੁਸੀਂ ਤਾਂ ਵਿਆਹ ਕਰਾ ਲਿਆ, ਸਾਡਾ ਵੀ ਕੁਛ ਸੋਚ ਲਓ। ਅਸੀਂ ਤੁਹਾਡੇ ਮਗਰ 3 ਸਾਲ ਜੁੱਤੀਆਂ ਤੁੜਾਈਆਂ ਨੇਗੀਆਂ। ਤੁਹਾਡੇ ਮਗਰ ਫਿਰਦੇ ਫਿਰਦੇ ਤੇ ਸਾਡੇ ਘਰ ਵਾਲੀਆਂ ਭੱਜ ਗਈਆਂ ਛੱਡ ਕੇ ਸਾਨੂੰ। ਤੇ ਤੁਸੀਂ ਤਾਂ ਉਹਦੇ ਮਗਰੋਂ ਜਾਣੋਂ ਹਟਦੇ ਨਹੀਂ। ਕੋਈ ਸਾਡਾ ਵੀ ਹੀਲਾ ਕਰੋ।
ਓਏ ਹੁਣ ਤਾਂ ਖੁਸ਼ ਐ?
ਮੈਂ ਕਿਹਾ ਜੀ ਪੂਰਾ ਖੁਸ਼ ਆਂਗਾ। ਭੈਣ ਦਾ ਖੁਰਪਾ ਮਰਾਉਣ ਤੁਹਾਡੀਆਂ ਹੋਰ ਗਾਰੰਟੀਆਂ ਤਾਂ। ਆਹ ਗਾਰੰਟੀ ਤਾਂ ਤੁਹਾਡੀ ਪੂਰੀ ਪੱਕੀ ਹੈਗੀ, ਤੁਹਾਡੇ ਨਾਲ ਰਹਿ ਕੇ ਕੋਈ ਸੜਾ ਨਹੀਂ ਮਰਦਾ।
ਓਏ ਹੁਣ ਤਾਂ ਨਹੀਂ ਲੱਤਾਂ ਲੌਂਗੋਵਾਲ ਤੋਂ ਮੁੜਦੀਆਂ?
ਮੈਂ ਕਿਹਾ ਜੀ ਹੁਣ ਤਾਂ ਐ ਜਮਾਂ ਸਿੱਧੀਆਂ ਹੋ ਗਈਆਂ ਐ।
ਪਵਾ ਦਿੰਨੇ ਆ ਗੋਡੇ ਜੇ ਕਹੇ।
ਉਹ ਗੋਡਿਆਂ ਤੋਂ ਕੀ ਕਰਾਉਣਾ ਹੈ, ਜਦੋਂ ਗੋਡੇ ਘੁੱਟਣ ਵਾਲੀ ਦੇਤੀ ਤੁਸੀਂ ਨੇ।
ਚੰਗਾ ਆਹ ਲੈ ਫਿਰ 500 ਰੁਪਿਆ, ਮੁਬਾਰਕਾਂ ਤੈਨੂੰ ਸ਼ਗਨ ਦੀਆਂ।
ਕੰਗ੍ਰੈਚੁਲੇਸ਼ਨ ਜੀ। ਇੰਨੇ ਤੁਸੀਂ ਕੀ ਕਰਨੇ ਨੇ, ਸਾਨੂੰ ਹੀ ਫੜਾ ਦਿਓ, ਕਿਤੇ ਗੇੜਾ ਗੂੜੇ ਕੱਢ ਆਵਾਂਗੇ, ਟੂਰ ਟਾਰ ਤੇ ਜਾ ਆਵਾਂਗੇ। ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਨਾਲੇ ਹੋਰ ਨੇ ਅੱਠ ਨੌ ਜਾਣੇ, ਉਹਨਾਂ ਨੂੰ ਵੀ ਲੈ ਕੇ ਆਉਂਗਾ ਜੀ। ਮੂਹਰੇ ਸਿਆਲ ਆ ਰਿਹਾ ਹੈਗਾ, ਭਾਂਡੇ ਭੂੰਡੇ ਧੋਣ ਕਨੀ ਔਖੇ ਹੁੰਦੇ ਆ ਜੀ। ਓਹੋ, ਬੇੜੇ ਪਾਰ ਲਾ ਦਾਂਗੇ, ਕੰਡੜ ਕਰੂਚੀਆਂ ਕੜਚ ਗੁੱਲਾ ਕਰ ਦਾਂਗੇ।
ਬਾਬਾ ਜੀ, ਚੱਪਲਾਂ ਲਾਹ ਆਵਾਂ?
ਚੱਪਲਾਂ ਨੂੰ ਕੀ ਭੈਣ ਨੇ, ਇੱਥੇ 4x4 tile ਲੱਗਿਆ, ਖੜਾ ਰਹਿ ਓਏ।
ਬਹਿ ਜਾ ਜੀ।
ਉਹ ਬੈਠਣ ਨੂੰ ਕੀ, ਗਿੱਟੇ ਦੁਖਦੇ ਤੇਰੇ? ਖੜਾ ਹੀ ਰਹਿ, ਤੈਨੂੰ ਜਦੋਂ ਕਹਿਤਾ। ਬੋਲ।
ਬਾਬਾ ਜੀ, ਬਾਹਰਲਾ ਕੰਮ ਵੀ ਬਣਾ ਦੋਗੇ?
ਆਹ ਨਿਗਾਹ ਮਾਰ, ਕਾਹਦਾ ਦਰਖਤ ਹੈ?
ਤੂਤ ਦਾ ਜੀ।
ਜਦੋਂ ਅਸੀਂ ਤੂਤ ਤੇ ਭੈਣ ਨਾਲ ਮਸੰਮੀਆਂ ਲਾ ਸਕਦੇ ਆਂ, ਹੈਂ, ਤੇਰਾ ਕੰਮ ਨਹੀਂ ਬਣਾ ਸਕਦੇ? ਬੋਲ ਕਿਹੜੇ ਦੇਸ਼ ਜਾਣਾ ਹੈ?
ਸਿੰਗਾਪੁਰ ਤੋਰ ਦੋ ਜੀ।
ਸਿੰਗਾਪੁਰ ਤਾਂ ਬਾਬੇ ਦੇ ਕੁੱਟ ਪਈ ਐ।
ਕਿਵੇਂ ਬਾਬਾ ਜੀ?
ਉਹ ਸਿੰਗਾਪੁਰ ਨਾ, ਤੂੰ ਕਿਸੇ ਹੋਰ ਦੇਸ਼ ਕਹਿ ਦੇ ਤੂੰ, ਹੈ ਨਹੀਂ ਵਧੀਆ ਕੰਮ ਦਾ ਦੇਸ਼ ਨਹੀਂ ਉਹ।
ਚਲੋ ਫਿਰ ਜਰਮਨ ਦਾ ਹੀ ਬਣਾ ਦਿਓ ਬਾਬਾ ਜੀ।
ਜਰਮਨ ਤਾਂ ਇਦੂੰ ਵੀ ਵੱਧ ਪੈਂਦੀ ਐ ਭੈਣ।
ਕਿਵੇਂ ਜੀ?
ਉਹ ਮੈਂ ਕਹਿਣਾਗਾ ਵੀ ਗੱਲ ਸੁਣ ਲੈ ਤੂੰ ਮੇਰੀ, ਤੇਰਾ ਹੋਰ ਕੋਈ ਦੇਸ਼ ਹੈ ਸੋਚ, ਕੋਈ ਹੋਰ ਸੋਚ, ਉਹ ਤੈਨੂੰ ਹੁਣੀ ਚਾੜ੍ਹ ਦਾਂਗੇ ਸਿੱਧਾ ਜਹਾਜ਼।
ਉਹ ਦੁਬਈ ਦਾ ਹੀ ਬਣਾ ਦਿਓ ਜੀ।
ਦੁਬਈ ਦਾ?
ਹਾਂ।
ਐਂ ਕਰ ਫਿਰ, ਸਾਡੀ ਪਰੰਪਰਾ ਅਨੁਸਾਰ ਮਾੜਾ ਜਿਹਾ ਕੋਡਾ ਹੋ ਓਏ।
ਕਿੱਧਰ ਨੂੰ?
ਓਏ, ਇੱਧਰ ਤਾਂ ਸਾਲਿਆ ਜਾਪਾਨ ਹੈਗਾ, ਇੱਧਰ ਨੂੰ ਹੋ, ਇੱਧਰ ਹੋ।
ਓਏ, ਆਹ ਕਿੱਥੇ ਸਿੱਟਤੇ ਬਾਬੇ ਨੇ? ਤੇ ਭੈਣੀ ਦੁਬਈ 'ਚ ਕਣਕ ਕਦੋਂ ਹੋਣ ਲੱਗ ਗਈ?
ਆਪਦੇ ਘੰਟੇ ਦਾ ਤੁਹਾਨੂੰ ਯਾਦ ਆ ਗਏ, ਘੰਟਾ ਦਾ ਤੁਹਾਨੂੰ ਯਾਦ ਆ ਗਿਆ ਜਦੋਂ ਅਸੀਂ ਰਾਤ